ਧਾਰੀਵਾਲ ਡਡਵਾ ਰੋਡ ਤੇ ਹਜ਼ਾਰਾਂ ਲੋਕਾਂ ਦੀ ਜਾਨ ਖਤਰੇ ਵਿੱਚ। ਕਮਰਸ਼ੀਅਲ ਇਲਾਕੇ ਦੇ ਵਿੱਚ ਚੱਲ ਰਿਹਾ ਨਜਾਇਜ਼ ਬੁਆਇਲਰ।
ਨੈਸ਼ਨਲ ਗ੍ਰੀਨ ਟ੍ਰਿਬਿਊਨਲ ਵਾਲੋ।
ਇਸ ਨਜਾਇਜ਼ ਬੁਆਇਲਰ ਦੇ ਧੂਏ ਦੇ ਨਾਲ ਸ਼ਹਿਰ ਵਾਸੀ ਹਨ ਪਰੇਸ਼ਾਨ।
क्या करोगे? ਧੱਜੀਆਂ ਉਡਾ ਰੱਖੀ ਇਹਨਾਂ ਨੇ।
ਧਾਰੀਵਾਲ ਦੇ ਵਿੱਚ ਨਜਾਇਜ਼ ਤੌਰ ਤੇ ਚੱਲ ਰਿਹਾ ਸੀ ਇਹ ਰਿਹਾਇਸ਼ੀ ਇਲਾਕੇ ਦੇ ਵਿੱਚ ਬੁਆਇਲਰ। ਕਈ ਵਾਰੀ ਸ਼ਿਕਾਇਤ ਕਰਨ ਤੇ ਵੀ ਨਹੀਂ ਹੋਈ ਕਾਰਵਾਈ। ਧਾਰੀਵਾਲ ਦੇ ਹਜ਼ਾਰਾਂ ਲੋਕਾਂ ਦੀ ਜਾਨ ਖਤਰੇ ਵਿੱਚ। ਸ਼ਿਕਾਇਤਕਰਤਾ ਰਜਨੀਸ਼ ਕੁਮਾਰ ਗੁਪਤਾ ਦਾ ਇਹ ਕਹਿਣਾ। ਉਹਨਾਂ ਨੇ ਦੱਸਿਆ ਕਿ ਧਾਰੀਵਾਲ ਡਡਵਾ ਰੋਡ ਦੇ ਉੱਪਰ ਗੋਰਖਾ ਮਾਲ ਡੇਅਰੀ, ਜਿਨ੍ਹਾਂ ਨੇ ਨਜਾਇਜ਼ ਤੌਰ ਤੇ ਆਪਣੇ ਗੋਦਾਮ ਦੇ ਵਿੱਚ ਰਿਹਾਇਸ਼ੀ ਇਲਾਕੇ ਦੇ ਵਿੱਚ ਬੁਆਇਲਰ ਲਗਾਇਆ ਹੋਇਆ ਹੈ ਅਤੇ ਮੇਰੇ ਘਰ ਦੀ ਕੰਧ ਉਸ ਦੀ ਕੰਧ ਨਾਲ ਸਾਂਝੀ ਹੈ। ਬੁਆਇਲਰ ਜੋ ਕਿ ਧੂੰਆਂ ਨਿਕਲਦਾ ਹੈ, ਉਸ ਨਾਲ ਮੇਰੇ ਬੱਚੇ ਅਤੇ ਮੈਂ ਬਿਮਾਰ ਰਹਿੰਦਾ ਹਾਂ ਅਤੇ ਇਹ ਹਰ ਵੇਲੇ ਖਤਰਾ ਬਣਿਆ ਰਹਿੰਦਾ ਹੈ। ਬੁਆਇਲਰ ਦੀ ਇਹਨਾਂ ਦੇ ਕੋਲ ਕੋਈ ਪਰਮਿਸ਼ਨ ਵੀ ਨਹੀਂ ਹੈ। ਮੈਂ ਕਈ ਵਾਰੀ ਉੱਚ ਅਧਿਕਾਰੀਆਂ ਤੱਕ ਪਹੁੰਚ ਕੀਤੀ, ਪਰ ਕੋਈ ਕਾਰਵਾਈ ਨਹੀਂ ਹੋਈ। ਰਜੇਸ਼ ਕੁਮਾਰ ਗੁਪਤਾ ਨੇ ਦੱਸਿਆ ਕਿ ਜੇਕਰ ਬੁਆਇਲਰ ਪਾੜ ਜਾਂਦਾ ਹੈ ਤਾਂ ਹਜ਼ਾਰਾਂ ਲੋਕਾਂ ਦੀ ਜਾਨ ਖਤਰੇ ਵਿੱਚ ਪੈ ਸਕਦੀ ਹੈ, ਜਿਸ ਨੂੰ ਮੁੱਖ ਰੱਖਦੇ ਹੋਏ ਅੱਜ ਪ੍ਰਸ਼ਾਸਨ ਦੇ ਅਧਿਕਾਰੀ ਵੱਲੋਂ ਧਾਰੀਵਾਲ ਨਾਇਬ ਤਹਿਸੀਲਦਾਰ ਲਖਵਿੰਦਰ ਸਿੰਘ ਦੀ ਅਗਵਾਈ ਹੇਠ ਵੱਖ-ਵੱਖ ਅਧਿਕਾਰੀਆਂ ਦੇ ਵੱਲੋਂ ਚੈਕਿੰਗ ਕੀਤੀ ਗਈ, ਜਿਸ ਵਿੱਚ ਉਸ ਜਗ੍ਹਾ ਤੇ ਇੱਕ ਨਜਾਇਜ਼ ਬੁਆਇਲਰ ਪਾਇਆ ਗਿਆ। ਨਾਇਬ ਤਹਿਸੀਲਦਾਰ ਲਖਵਿੰਦਰ ਸਿੰਘ ਨੇ ਦੱਸਿਆ ਕਿ ਅੱਜ ਅਸੀਂ ਚੈਕਿੰਗ ਕੀਤੀ ਹੈ, ਪਰ ਬੁਆਇਲਰ ਅੱਜ ਬੰਦ ਹੈ, ਜਿਹੜਾ ਕਿ ਬੁਆਇਲਰ ਦੀ ਇਹਨਾਂ ਦੇ ਕੋਲ ਕੋਈ ਪਰਮਿਸ਼ਨ ਵੀ ਨਹੀਂ ਹੈ। ਜਦ ਇਸ ਸੰਬੰਧੀ ਗੋਰਖਾ ਮਾਲ ਡੇਅਰੀ ਦੇ ਮਾਲਕ ਸਵਰਨ ਮਵਰਾ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਸਾਡੇ ਕੋਲ ਪਹਿਲਾਂ ਵੀ ਪ੍ਰਸ਼ਾਸਨਿਕ ਅਧਿਕਾਰੀ ਆਏ ਸਨ ਅਤੇ ਸਾਨੂੰ ਬੁਆਇਲਰ ਬੰਦ ਕਰਨ ਦੀ ਹਦਾਇਤ ਕਰ ਗਏ ਸਨ ਅਤੇ ਅਸੀਂ ਬੁਆਇਲਰ ਉਸ ਦਿਨ ਤੋਂ ਹੀ ਬੰਦ ਕਰ ਛੱਡਿਆ ਹੈ। ਵੇਖੋ TV news India 265 ਲਈ ਧਾਰੀਵਾਲ ਤੋਂ ਪੱਤਰਕਾਰ ਰਣਜੀਤ ਸਿੰਘ ਦੀ ਖਾਸ ਰਿਪੋਰਟ।
ਅੱਜ ਮਾਨਯੋਗ ਡਿਪਟੀ ਕਮਿਸ਼ਨਰ ਦੇ ਹੁਕਮਾਂ ਅਨੁਸਾਰ ਐਸਡੀਐਮ ਸਾਹਿਬ ਵੱਲੋਂ ਇੱਕ ਟੀਮ ਨਿਯੁਕਤ ਕੀਤੀ ਗਈ ਹੈ ਵੀ ਇੱਥੇ ਇਲੀਗਲ ਕਮਰਸ਼ੀਅਲ ਬਾਇਲਰ ਚੱਲਦਾ ਪਿਆ। ਉਸ ਸੰਬੰਧ ਵਿੱਚ ਅਸੀਂ ਜਸਵੰਤ ਰਾਏ ਗਲੀ ਵਿੱਚ ਆਏ ਆ। ਇਹ ਟੀਮ ਦੇ ਮੈਂਬਰ ਆ, ਮੈਨੂੰ ਓਵਰਆਲ ਇੰਚਾਰਜ ਬਣਾਇਆ ਨਾਇਬ ਤਹਿਸੀਲਦਾਰ ਧਾਰੀਵਾਲ, ਐਸਡੀਓ ਪ੍ਰਦੂਸ਼ਣ ਕੰਟਰੋਲ ਬੋਰਡ ਆ, ਟੀਮ ਦੇ ਮੈਂਬਰ ਆ, ਕਾਰਜ ਸਾਧਕ ਅਫਸਰ ਆ ਤੇ ਜਨਰਲ ਮੈਨੇਜਰ ਇੰਡਸਟਰੀ ਦੇ ਉਹਨਾਂ ਦੇ ਨੁਮਾਇੰਦੇ ਉਹ ਮੈਂਬਰ ਆ, ਐਸਐਚਓ ਪੁਲਿਸ ਆਪਣੀ ਪਾਰਟੀ ਸਮੇਤ ਉਹ ਵੀ ਟੀਮ ਦੇ ਮੈਂਬਰ ਆ। ਸਾਰਿਆਂ ਦੀ ਹਾਜ਼ਰੀ 'ਚ ਮੌਕਾ ਵੇਖਿਆ ਗਿਆ। ਇਹਦੀ ਅਸੀਂ ਸਾਰਿਆਂ ਨੇ ਵੇਖ ਕੇ ਜੋ ਰਿਪੋਰਟ ਆ ਉਹ ਮਾਨਯੋਗ ਡੀਸੀ ਸਾਹਿਬ ਨੂੰ ਭੇਜ ਦਿੱਤੀ।
ਕੀ
ਇਲੀਗਲ ਚੱਲਦਾ, ਲੀਗਲ ਚੱਲਦਾ?
ਬਾਇਲਰ ਇਸ ਟਾਈਮ ਬੰਦ ਪਿਆ ਵਾ ਤੇ ਲੀਗਲ ਕੀ ਹੈ, ਬੰਦ ਪਿਆ ਇਸ ਵੇਲੇ।
ਲੇਕਿਨ ਰਿਹਾਇਸ਼ੀ ਇਲਾਕੇ 'ਚ ਬਾਇਲਰ ਲੱਗ ਸਕਦਾ ਹੈ?
ਬੰਦ ਪਿਆ ਇਸ ਵੇਲੇ।
ਬੰਦ ਪਿਆ, ਪਹਿਲੇ ਤੇ ਚੱਲਦਾ ਪਿਆ।
ਪਹਿਲਾਂ ਦੇਖਿਆ ਨਹੀਂ, ਅੱਜ ਦੀ ਰਿਪੋਰਟ ਦੇ ਵਿੱਚ ਮੌਕੇ ਤੇ ਬਾਇਲਰ ਇਹ ਤੇ ਹੁਣ ਪਰਮਿਸ਼ਨ ਲੈ ਕੇ ਅਸੀਂ ਇਹ ਰਿਪੋਰਟ ਅਸੀਂ ਭੇਜਣੀ ਆ।
ਲੱਗ ਸਕਦਾ ਸਰ?
ਇਹਨਾਂ ਕੋਲ ਕੋਈ ਪਰਮਿਸ਼ਨ ਹੈ
ਨਹੀਂ, ਪਰਮਿਸ਼ਨ ਨਹੀਂ ਹੋਈ ਹੈਗੀ।
ਪਰਮਿਸ਼ਨ ਕੋਈ
ਨਹੀਂ, ਕੋਈ ਨਹੀਂ।
ਡਿਪਾਰਟਮੈਂਟ ਦੱਸੇਗਾ ਨਾ ਸਾਨੂੰ।
ਜੌਨਪੁਰ 'ਚ
ਉਹਨਾਂ ਨੇ ਕਿਹਾ ਬੰਦ ਕਰ ਦਿਓ।
ਇੱਕ ਜਨਾਨੀ ਦਾ ਧਾੜੀ ਲੱਥ ਗਿਆ ਸੀ ਬੋਇਲਰ ਫਟਣ ਨਾਲ।
ਉਹ ਕਿੱਥੋਂ ਦੀ ਗੱਲ, ਕਿੱਥੋਂ ਦੀ ਗੱਲ ਆ?
ਬਾਇਲਰ ਲੱਗ ਸਕਦਾ, ਨਹੀਂ ਲੱਗ ਸਕਦਾ?
ਉੱਤਰ ਪ੍ਰਦੇਸ਼।
ਉੱਤਰ ਪ੍ਰਦੇਸ਼ ਦੀ ਗੱਲ ਆ ਨਾ, ਤੇ ਇਹਨਾਂ ਦਾ ਬੰਦ ਪਿਆ, ਇਹ ਪਰਮਿਸ਼ਨ ਲੈ ਕੇ ਚਾਲੂ ਕਰ ਲੈਣ, ਨਾ ਕਰਨ, ਇਹਦਾ ਕੋਈ ਇਤਰਾਜ਼ ਨਹੀਂ।
ਕੰਪਲੇਨ ਆਈ ਸੀਗੀ, ਬੋਇਲਰ ਦੀ ਸੀਗੀ, ਬੋਇਲਰ ਜਿਹੜਾ ਬਿਨਾਂ ਅਨੁਮਤੀ ਤੋਂ ਚੱਲਦਾ ਪਿਆ ਹੈਗਾ ਵਾ, ਜਿਹਦਾ ਅਸੀਂ ਰਿਪੋਰਟ ਬਣਾ ਕੇ ਡਾਇਰੈਕਟਰ ਬੋਇਲਰ ਅੰਦਰ ਭੇਜ ਦਿੱਤੀ ਆ। ਉਹਨਾਂ ਵੱਲੋਂ ਨੋਟਿਸ ਆਇਆ ਇਹਨਾਂ ਨੂੰ ਕਿ ਤੁਸੀਂ ਬੋਇਲਰ ਨਹੀਂ ਚਲਾ ਸਕਦੇ, ਬੋਇਲਰ ਬੰਦ ਕਰ ਦਿਓ। ਉਸ ਡੇਟ ਤੋਂ ਬਾਅਦ ਇਹ ਕਹਿੰਦੇ ਸੀ ਬੋਇਲਰ ਜਿਹੜਾ ਬੰਦ ਕਰ ਦਿੱਤਾ। ਸਾਡੇ ਮੌਜੂਦਾ ਵੇਖੋ ਤੋਂ ਬਾਅਦ ਪਤਾ ਲੱਗਾ ਬੋਇਲਰ ਹੁਣ ਹੀ ਬੰਦ ਪਿਆ ਸੀ, ਦੇਖਿਆ ਆ। ਤੇ ਅਸੀਂ ਪਹਿਲਾਂ ਵਿਜ਼ਿਟ ਕੀਤੀ ਸੀ, ਉਦੋਂ ਚੱਲਦਾ ਪਿਆ ਸੀਗਾ। ਉਹਦਾ ਰਿਪੋਰਟ ਬਣਾ ਕੇ ਅਸੀਂ ਡਾਇਰੈਕਟਰ ਬੋਇਲਰ ਜਲੰਧਰ ਭੇਜ ਦਿੱਤੀ ਗਈ। ਉਹਨਾਂ ਦੇ ਕਹਿਣ ਦੇ ਅਨੁਸਾਰ ਕਿ ਬੋਇਲਰ ਬੰਦ ਹੋ ਚੁੱਕਾ ਇਹਨਾਂ ਦਾ। ਮੌਕੇ ਤੇ ਬੋਇਲਰ ਸਾਨੂੰ ਬੰਦ ਮਿਲਿਆ ਆ। ਜਿਹੜੀ ਅਨੁਮਤੀ ਦੀ ਗੱਲ ਕਰਦੇ ਪਏ ਆ, ਉਹ ਸਾਡੇ ਪੋਲੂਸ਼ਨ ਬੋਰਡ ਵੱਲੋਂ ਹਾਲੇ ਕੋਈ ਅਨੁਮਤੀ ਹੈ ਨਹੀਂ ਕੰਮ ਕਰਨ ਦੀ, ਇਸ ਇਲਾਕੇ ਦੇ ਵਿੱਚ ਹੈ ਨਹੀਂ ਹਲੇ।
ਲੇਕਿਨ 2 ਸਾਲ ਤੋਂ ਬੋਇਲਰ ਚੱਲ ਰਿਹਾ ਹੈ, ਇਹ ਜਾਇਜ਼ ਹੈ?
ਸਰ, ਜਿਹੜੀ ਬੋਇਲਰ ਦੀ ਅਨੁਮਤੀ ਹੈਗੀ ਹੈ, ਡਾਇਰੈਕਟਰ ਬੋਇਲਰ ਜਲੰਧਰ ਦੇ ਸਕਦਾ ਜੀ। ਉਹਨਾਂ ਦੇ ਨੋਰਮਸ ਹੁੰਦੇ ਨੇ ਕਿ ਬੋਇਲਰ ਜਿਹੜਾ ਲੱਗ ਸਕਦਾ। ਇਹਨਾਂ ਕੋਲ ਹੈ ਨਹੀਂ ਜੀ ਪੋਲੂਸ਼ਨ ਉਸ ਚੀਜ਼ ਦਾ, ਕਿਉਂਕਿ ਆਰਟੀਆਈ ਪਾਲਿਸੀ ਹੈ ਨਹੀਂ ਜੀ।
ਹੋਰ ਕਿਹੜੇ ਕਿਹੜੇ ਇਲੀਗਲ ਪਾਏ ਤੁਸੀਂ ਪੋਲੂਸ਼ਨ ਬੋਰਡ ਦੇ ਇਲੀਗਲ?
ਸਰ, ਜਦੋਂ ਬੋਇਲਰ ਦਾ ਸੀਗਾ ਧੂੰਆਂ ਸਲਫਰ ਲੱਗਦਾ ਹੁੰਦਾ ਆ, ਜਦੋਂ ਬੋਇਲਰ ਹੀ ਬੰਦ ਹੋ ਗਿਆ ਫਿਰ ਧੂੰਆਂ ਦਾ ਆਟੋਮੈਟਿਕਲੀ ਬੰਦ ਹੋ ਜਾਂਦਾ ਜੀ।
ਮਤਲਬ ਇਲੀਗਲ ਚੱਲ ਰਿਹਾ ਸੀ?
ਹਾਂਜੀ।
ਇਲੀਗਲ ਸੀਗੇ।
ਵਿਦਆਊਟ ਪਰਮਿਸ਼ਨ ਚੱਲਦਾ ਪਿਆ ਸੀਗਾ ਜੀ।
ਉਹ ਇਲੀਗਲ ਹੋ ਗਿਆ ਆ ਭਾਈ ਦੇ ਬਾਰੇ। ਹੋਰ ਐਸਪੀ ਸਾਹਿਬ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਮੈਂ ਰਜਨੀਸ਼ ਕੁਮਾਰ ਗੁਪਤਾ ਜੀ, ਬਿਲਕੁਲ ਇਹਨਾਂ ਦੇ ਪੜੋਸ 'ਚ ਕੰਧ ਸਾਂਝੀ ਹੈਗੀ ਹੈ। ਇਹ ਫੈਕਟਰੀ ਨਾਲ ਲਾਈ ਹੋਈ ਹੈ।
ਫੈਕਟਰੀ ਦੀ ਕੋਈ ਪਰਮਿਸ਼ਨ ਨਹੀਂ, ਪਤਾ ਕਰ ਲਿਆ। ਬੋਇਲਰ 2.5 ਸਾਲ ਪਹਿਲੇ ਲਗਾਇਆ, ਕੋਈ ਪਰਮਿਸ਼ਨ ਨਹੀਂ। ਉਹਦੀ ਆਰਟੀਆਈ ਵਿੱਚ ਜਵਾਬ ਲੈ ਲਿਆ। ਧੂੰਆਂ ਬਹੁਤ ਨਿਕਲਦਾ ਵਾ ਸਾਡੇ ਘਰ 'ਚ, ਹਰ ਵੇਲੇ ਸਾਰਾ ਦਿਨ ਸਾਰੇ ਬੱਚੇ ਬਿਮਾਰ ਹੀ ਰਹਿੰਦੇ ਆ। ਮੇਰੀ ਨੂੰਹ ਐਸੇ ਲਈ ਹਸਪਤਾਲ ਵਿੱਚ ਦਾਖਲ ਹੈ। ਤੁਹਾਡੇ ਅਬਰੋਲ ਹਸਪਤਾਲ ਜਾ ਕੇ ਤੁਸੀਂ ਉੱਥੋਂ ਬਾਈਟ ਲੈ ਸਕਦੇ ਹੋ। ਮੇਰੇ ਬੱਚੇ ਲਗਭਗ ਹਰ ਮਹੀਨੇ ਹੀ ਹਸਪਤਾਲ ਲੈ ਕੇ ਜਾਣਾ ਹੀ ਪੈਂਦਾ ਬੋਇਲਰ ਦੇ ਧੂੰਏ ਕਰਕੇ, ਬਹੁਤ ਜ਼ਿਆਦਾ ਪਰੇਸ਼ਾਨੀ ਹੈ ਇਹਨਾਂ ਨੂੰ। ਜਦੋਂ ਅਸੀਂ ਕਹਿੰਦੇ ਆ ਕਿ ਮਿਹਰਬਾਨੀ ਕਰਕੇ ਧੂੰਆਂ ਪਾਣਾ ਬੰਦ ਕਰ ਦਿਓ, ਇਹ ਅੱਗੋਂ ਸਾਡੇ ਨਾਲ ਠੀਕ ਡੀਲ ਨਹੀਂ ਕਰਦੇ ਹੈਗੇ। ਇੱਕ ਦੋ ਵਾਰੀ ਮੁੰਡੇ ਨੇ ਗਾਲੀ ਗਲੋਚ ਵੀ ਕੀਤਾ ਹੈਗਾ ਮੇਰੇ ਨਾਲ ਔਰ ਸਾਡੀ ਪੋਜੀਸ਼ਨ ਬਹੁਤ ਗਲਤ ਹੈਗੀ ਆ। ਸਾਡੇ ਇਹ ਲਗਭਗ 2.5 ਸਾਲ ਤੋਂ ਬਾਇਲਰ ਲੱਗਾ ਦਾ, ਤਿੰਨ ਵਾਰੀ ਹੁਣ ਤੱਕ ਲੀਕ ਕਰ ਚੁੱਕਿਆ ਵਾ, ਤਿੰਨ ਵਾਰੀ ਹੁਣ ਤੱਕ ਲੀਕ ਕਰ ਚੁੱਕਿਆ। ਮੇਰੇ ਕੋਲ ਬਕਾਇਦਾ ਵੀਡੀਓ ਹੈਗੇ ਨੇ। ਔਰ ਜੇ ਕਿਤੇ ਖੁਦਾ ਨਾ ਖਾਸਤਾ ਬੋਇਲਰ ਫਟ ਗਿਆ, ਜੇ ਬੋਇਲਰ ਫਟ ਗਿਆ ਤੇ ਇੰਨਾ ਪਤਾ ਕਿ 40-50 ਬੰਦੇ ਮਰ ਜਾਣੇ ਆ। ਇਹ ਦੁਕਾਨਾਂ ਜਿਹੜੀਆਂ ਇਹਨਾਂ ਦੇ ਬਿਲਕੁਲ ਪਿੱਠ ਪਿੱਛੇ ਤੇ ਮੇਰੀ ਕੰਧ ਤੇ ਸੈਂਟਰ ਵਿੱਚ ਬੋਇਲਰ ਲੱਗਾ ਦਾ ਵਾ। ਜੇ ਬੋਇਲਰ ਫਟ ਗਿਆ, 25-25, 30-30 ਮੀਟਰ ਦੇ ਘੇਰੇ ਵਿੱਚ ਸਭ ਕੁਝ ਤਬਾਹ ਹੋ ਜਾਣਾ ਵਾ, 40-50 ਬੰਦੇ ਮਰ ਜਾਣੇ ਆ।
ਕੰਪਲੇਂਟਾਂ ਕੀਤੀ, ਹੁਣ ਤੱਕ ਕੀ ਕਾਰਵਾਈ ਹੋਈ?
ਮੈਂ ਜੀ ਡੀਸੀ ਸਾਹਿਬ ਨੂੰ ਕੰਪਲੇਂਟ ਕੀਤੀ ਹੈ, ਪੋਲਿਊਸ਼ਨ ਵਿਭਾਗ ਨੂੰ ਕੰਪਲੇਂਟ ਕੀਤੀ ਹੈ, ਬੋਇਲਰ ਵਿਭਾਗ ਨੂੰ ਕੰਪਲੇਂਟ ਕੀਤੀ ਹੈ। ਹੋਰ ਵੀ ਜਿੱਥੇ ਜਿੱਥੇ, ਮੈਨੂੰ ਪੂਰਾ ਯਾਦ ਨਹੀਂ, 7, 8, 10 ਜਗ੍ਹਾ ਤੇ ਕੰਪਲੇਂਟਾਂ ਕੀਤੀਆਂ।
ਕਾਰਵਾਈ ਹੋਈ ਕੋਈ?
ਬੋਇਲਰ ਅੱਜ ਅੰਦਰ ਜਾ ਕੇ ਦੇਖਿਆ, ਅੱਜ ਇਹਨਾਂ ਨੇ ਬੰਦ ਕੀਤਾ। ਪਰਸੋਂ ਚੌਥ ਤੱਕ ਬਿਲਕੁਲ ਧੂੰਆਂ ਨਿਕਲਦਾ ਰਿਹਾ। ਮੇਰੇ ਕੋਲ ਜੀਓ ਵਾਲੇ ਵੀਡੀਓ ਹੈਗੇ ਆ ਬਕਾਇਦਾ, ਇੱਥੇ ਧਾਰੀਵਾਲ ਦੇ ਵਿੱਚ ਇਸੇ ਜਗ੍ਹਾ ਦੇ ਵੀਡੀਓ ਹੈਗੇ ਆ, ਕੋਠੇ ਤੋਂ ਮੈਂ ਲਏ ਹੋਏ ਨੇ। ਜੇ ਕਹੋਗੇ ਤੇ ਮੈਂ ਪ੍ਰੋਵਾਈਡ ਕਰਦਾ।
ਤੁਸੀਂ ਕੰਪਲੇਂਟਾਂ ਕਰਦੇ, ਕਾਰਵਾਈ ਕੋਈ ਨਹੀਂ ਹੋਈ?
ਆਂਦੇ ਨੇ ਜੀ, ਪੋਲਿਊਸ਼ਨ ਵਿਭਾਗ ਵਾਲੇ ਆਏ ਸੀ, ਉਹਨਾਂ ਨੇ ਇਹਨਾਂ ਨੂੰ ਹੋ ਸਕਦਾ ਕਿਹਾ ਕਿ ਰੋਕ ਦਿਓ, ਪਰ ਉਸ ਤੋਂ ਬਾਅਦ ਵੀ ਬਾਇਲਰ ਚੱਲਿਆ ਵਾ, ਧੂੰਆਂ ਨਿਕਲਦਾ ਰਿਹਾ ਵਾ। ਧੂੰਆਂ ਬਿਲਕੁਲ ਧੱਕੇ ਨਾਲ ਚਲਾ ਰਹੇ ਜੀ। ਲੱਕੜ ਰੋਜ਼ ਲੱਥਦੀ ਹੈ, ਮੇਰੇ ਕੋਲ ਉਹਦੇ ਵੀ ਵੀਡੀਓ ਹੈਗੇ। ਲੱਕੜ ਤਾਂ ਹੀ ਆਉਂਦੀ ਹੈ ਕਿ ਬਾਇਲਰ ਚੱਲਦਾ ਪਿਆ ਵਾ।
ਹੁਣ ਤੁਸੀਂ ਕੀ ਚਾਹੁੰਦੇ ਹੋ?
ਮੈਂ ਚਾਹੁੰਦਾ ਕਿ ਬੋਇਲਰ ਇੱਥੋਂ ਮਿਹਰਬਾਨੀ ਕਰਕੇ ਇਸ ਜਗ੍ਹਾ ਤੋਂ ਲੈ ਕੇ ਬਾਹਰ ਚੱਲ ਜਾਣ। ਮੈਨੂੰ ਕੋਈ ਕਾਹਦਾ ਇਤਰਾਜ਼ ਆ? ਮਹੱਲੇ ਵਿੱਚ ਨਾ ਤੇ ਪੋਲਿਊਸ਼ਨ ਹੋਣਾ ਚਾਹੀਦਾ, ਨਾ ਬਾਇਲਰ ਦਾ ਹਰ ਵੇਲੇ ਡਰ ਖਤਰਾ ਹੋਣਾ ਚਾਹੀਦਾ। ਸਾਡੇ ਤੇ ਅਸੀਂ ਦਵਾਈਆਂ ਖਾ ਕੇ ਸੌਂਦੇ ਹਾਂ ਕਿ ਪਤਾ ਨਹੀਂ ਕੀ ਹੋ ਜਾਣਾ, ਪਤਾ ਨਹੀਂ ਕੀ ਹੋ ਜਾਣਾ, ਬਾਇਲਰ ਫਟ ਗਿਆ ਤੇ ਅਸੀਂ ਜਿੰਦੇ ਵੀ ਰਹਿਣਾ ਕਿ ਨਹੀਂ, ਮਰ ਜਾਣਾ ਪਤਾ ਨਹੀਂ। ਇਸ ਕਰਕੇ ਸਾਨੂੰ ਹਰ ਵੇਲੇ ਖਤਰਾ ਵਾ। ਬੋਇਲਰ ਇੱਥੋਂ ਮਿਹਰਬਾਨੀ ਕਰਕੇ ਸਰਕਾਰ ਇੱਥੋਂ ਬਾਹਰ ਭੇਜ ਦੇਵੇ।
ਸਰਕਾਰ ਬੰਦ ਕਰ ਦਿੱਤਾ।
ਦੇਖੋ, ਬੰਦ ਕਰਨਾ ਔਰ ਮੌਜੂਦ ਹੋਣਾ, ਇਹ ਚ ਫਰਕ ਹੁੰਦਾ। ਮੌਜੂਦ ਤੇ ਹੈਗਾ ਨਾ, ਕਿਹੜੇ ਵੇਲੇ ਰਾਤ ਬਰਾਤੇ ਚਲਾ ਲੈਣ ਆਪਣਾ ਕੰਮ ਕਰਨ ਵਾਸਤੇ।
ਓਕੇ, thank you ਜੀ।
ਠੀਕ ਹੈ ਜੀ।
ਤੁਹਾਡੀ ਇੰਟਰਵਿਊ ਕਰੀਏ।
JDH fashion, new ਜੰਗੀ ਦੀ ਹੱਟੀ। ਇੱਥੇ ਲੇਡੀ ਸੂਟ, ਪਲਾਜੋ ਸੂਟ, ਲਹਿੰਗੇ, ਕੋਟੀਆਂ, sweater, lady jean pant, top, party wear suit, daily wear suit ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ। ਪਤਾ ਨੋਟ ਕਰੋ, ਨੇੜੇ ਵਿਜੇ ਮੈਡੀਕਲ ਸਟੋਰ, ਧਾਰੀਵਾਲ, ਨਿਊ ਜੰਗੀ ਦੀ ਹੱਟੀ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ ਹੈ।
ਇਸ ਬੋਇਲਰ ਦਾ ਹਾਂਜੀ।
ਤੁਹਾਡੇ ਤੇ ਆਰੋਪ ਲੱਗਦਾ ਤੁਸੀਂ ਇਲੀਗਲ ਬਾਇਲਰ ਗਲੀ ਚ ਲਾਇਆ, ਕੀ ਕਹਿਣਾ ਤੁਹਾਡਾ?
ਸਰ, ਮੈਂ ਕੋਈ ਪਰਮਿਸ਼ਨ ਨਹੀਂ ਲਈ, ਪਰਮਿਸ਼ਨ ਲਈ ਅਜੇ ਅਪਲਾਈ ਕੀਤਾ ਦਾ। ਡਾਇਰੈਕਟਰ ਸਾਹਿਬ ਨੇ ਕਿਹਾ ਤੁਸੀਂ ਹਾਲ ਦੀ ਘੜੀ ਬੰਦ ਕਰ ਦਿਓ, ਅਸੀਂ ਬੰਦ ਕਰ ਦਿੱਤਾ।
ਸਰ, ਉਹਨਾਂ ਨੇ ਸਾਨੂੰ ਇਹ ਵੀ ਕਿਹਾ ਕਿ ਵੀ
ਪਿਛਲੇ ਲੰਮੇ ਸਮੇਂ ਤੋਂ ਚੱਲ ਰਿਹਾ ਕਮੈਂਟ।
ਸਰ, ਪਿਛਲੇ ਲੰਬੇ ਸਮੇਂ ਤੋਂ ਸਾਨੂੰ ਕਿਸੇ ਮਹਿਕਮੇ ਨੇ ਬੰਦ ਕਰਨ ਲਈ ਕਿਹਾ ਹੀ ਨਹੀਂ। ਜਦੋਂ ਕਿਹਾ ਤਾਂ ਆਪਾਂ ਉਸ ਐਟ the spot ਬੰਦ ਕਰ
ਪਰਸੋਂ ਲੈਟਰ ਆਈ ਫਾਈਨਲ, ਬੰਦ ਕਰੋ।
ਦੇਖੋ ਸਰ, ਇੱਕ ਮਿੰਟ, ਇੱਕ ਮਿੰਟ ਸਰ, ਜਿੰਨੀ ਦੇਰ ਤੱਕ ਕੋਈ ਅਥਾਰਟੀ ਨਹੀਂ ਕਹੇਗੀ ਆਪਾਂ ਨੂੰ, ਲੀਗਲ ਗੱਲ ਸਾਨੂੰ ਕਾਨੂੰਨ ਨਹੀਂ ਪਤਾ, ਤੁਹਾਨੂੰ ਨਹੀਂ ਪਤਾ।
ਪਤਾ ਨਹੀਂ ਕਿ ਲਾਉਣ ਤੋਂ ਪਹਿਲੇ
ਇੱਕ ਮਿੰਟ ਸਰ, ਨਹੀਂ, ਸਾਨੂੰ ਨਹੀਂ ਪਤਾ ਸਰ।
ਅਸੀਂ ਉਹਨੂੰ ਲਿਖ ਕੇ ਦਿੱਤਾ ਵੀ ਸਾਨੂੰ ਨਹੀਂ ਪਤਾ, ਅਸੀਂ ਪਰਮਿਸ਼ਨ ਲਈ ਅਪਲਾਈ ਕੀਤਾ ਦਾ। ਉਹਨਾਂ ਕਿਹਾ ਹਾਲ ਦੀ ਘੜੀ ਤੁਸੀਂ ਬੰਦ ਕਰ ਦਿਓ। ਕੱਲ੍ਹ ਡਾਇਰੈਕਟਰ ਸਾਹਿਬ ਨੂੰ ਮਿਲ ਕੇ ਵੀ ਆਏ ਹਾਂ। ਉਹਨਾਂ ਕਿਹਾ ਬੰਦ ਕਰ ਦਿਓ, ਮੈਂ ਟੀਮ ਭੇਜ ਦਿਓ, ਸਰਵੇ ਕਰੇਗੀ। That's all. ਬਾਕੀ ਦੂਜੀ ਗੱਲ, ਇੱਕ ਮਿੰਟ ਸਰ, ਬਾਕੀ ਇਹ ਬੰਦਾ ਝੂਠ ਬੋਲਦਾ ਸਰ। ਇਹਦਾ ਬੱਚਾ, ਇਹਦਾ ਬਾਪ, ਇਹਦੀ ਬੇਟੀ ਜੇ ਵਿਆਹੀ ਦੀ ਹੈ, ਇਹ ਅਸਥਮਾ ਦੇ ਜਮਾਂਦਰੂ ਮਰੀਜ਼ ਨੇ। ਇੱਥੋਂ ਡਾਕਟਰ ਕੋਲ ਪਤਾ ਕੀਤਾ ਸਰ, ਧੂਏ ਦਾ ਕੋਈ ਅਸਰ ਨਹੀਂ। ਤੁਸੀਂ ਆਇਓ ਮੇਰੇ ਨਾਲ, ਮੈਂ ਬੋਇਲਰ ਚਲਾ ਦਿੰਦਾ। ਅਗਰ ਇਹਦੇ ਅੰਦਰ ਧੂੰਆਂ ਹੋਵੇ ਤੇ ਮੈਂ ਗੁਨਾਹਗਾਰ ਹਾਂ। ਇਸ ਤਰ੍ਹਾਂ ਝੂਠ ਦਾ ਪੁਲਿੰਦਾ ਹੈ। ਕਿਸੇ ਨੂੰ ਮਹੱਲੇ ਕੋ, ਸਾਰੇ ਮਹੱਲੇ ਲਿਖ ਕੇ ਦੇਤਾ ਮੈਨੂੰ।
ਇਹ ਸਰ ਬਾਲਰ ਤੇ ਇਲੀਗਲ ਹੋਣਾ ਮਹੱਲੇ ਇਲੀਗਲ ਹੋਣਾ, ਮਹੱਲੇ ਦੀ ਦਿੱਕਤ ਛੱਡ ਦੀ ਗੱਲ ਆਪਾਂ।
ਸਰ, ਮੈਂ ਬੋਇਲਰ ਦੀ ਨਹੀਂ ਸਰ, ਮੈਂ ਬੋਇਲਰ ਦੀ ਗੱਲ ਪਹਿਲੇ ਕਰ ਲਈ, ਉਹਦੀ ਪਰਮਿਸ਼ਨ ਲਈ ਅਪਲਾਈ ਕੀਤਾ।
ਬਾਲਰ ਉਹ ਇਲੀਗਲ ਹੋਣਾ।
ਉਹਨੇ ਕਿਹਾ there is no permission to stop it. ਅਸੀਂ ਉਹਨੂੰ ਬੰਦ ਕਰਤਾ। ਲੇਕਿਨ ਜਿਹੜੀ ਧੂਏ ਦੀ ਗੱਲ, ਇਹਨਾਂ ਦੇ ਘਰ ਅੰਦਰ ਕੋਈ ਧੂੰਆਂ ਨਹੀਂ। ਇਸ ਤਰ੍ਹਾਂ ਮੈਨੂੰ ਹਰਾਸ ਕਰ ਰਹੇ ਨੇ। ਮੈਂ ਸ਼ਹਿਰ ਦਾ ਇੱਕ ਸੀਨੀਅਰ ਸਿਟੀਜ਼ਨ ਹਾਂ, ਇਸੇ ਪ੍ਰੈਜ਼ੀਡੈਂਟ ਰਿਹਾ ਮਿਊਨਿਸਪਲ ਕਮੇਟੀ, 16 ਸਾਲ ਕੌਂਸਲਰ ਰਿਹਾ। ਕੋਈ ਮੇਰੇ ਨਾਲ ਕਿਸੇ ਨੂੰ ਦਿੱਕਤ ਨਹੀਂ। ਪੂਰੇ ਮੁਹੱਲੇ ਨੇ ਮੈਨੂੰ ਲਿਖ ਕੇ ਦਿੱਤਾ ਕਿ ਸਾਨੂੰ ਕੋਈ ਇਤਰਾਜ਼ ਨਹੀਂ। ਉਹਦੀ ਕਾਪੀ ਲੈ ਲਓ ਮੇਰੇ ਕੋਲ।
ਤੇ ਤੁਹਾਡਾ ਸਰ ਮਤਲਬ
ਹਾਂਜੀ।
ਬੋਇਲਰ ਤੁਹਾਡਾ ਨਾ?
ਤੁਹਾਡਾ ਬਾਲਰ, ਤੁਹਾਡਾ ਦਾ ਕੀ ਨਾਂ ਸਰ ਤੁਹਾਡਾ?
ਬੋਇਲਰ ਮੈਂ ਕਿਹਦੇ ਨਾਂ ਤੇ ਤੁਹਾਡੇ ਨਾਲ ਕਿਹਦੇ ਨਾਂ?
ਨਹੀਂ ਬੇਟਾ, ਫਰਮ ਦੇ ਨਾਲ ਬੋਲੋ।
ਕੀ ਨਾਂ sir ਤੁਹਾਡਾ?
That is Gorkha Dairy, that is on the name of the firm.
ਨਹੀਂ ਫਰਮ, ਤੁਹਾਡਾ ਕੀ ਨਾਂ ਸਰ?
ਮੇਰਾ ਨਾਮ ਸਵਰਨ ਕੁਮਾਰ ਜੀ।
ਹਾਂ, ਮਤਲਬ ਠੀਕ।